ਨਿੰਮੋ, ਠੀਕ ਆ ਪੁੱਤ ਤੂੰ?
ਹਾਂ ਮੰਮੀ। ਮੰਮੀ, ਤੈਨੂੰ ਪਤਾ ਤੇਰੇ ਬਿਨਾਂ ਨਾ ਮੇਰਾ ਜੀ ਨਹੀਂ ਲੱਗਿਆ।
ਪੁੱਤ, ਜੀ ਤਾਂ ਮੇਰਾ ਵੀ ਨਹੀਂ ਲੱਗਿਆ।
ਤੁਸੀਂ ਭੱਗ ਜਾਓ, ਕਿਉਂ ਨਹੀਂ ਗੱਲ ਸਮਝ ਰਹੇ?
ਬੇਬੇ, ਹੁਣ ਇਹ ਆਪਣਾ ਕਹਿਣਾ ਨਹੀਂ ਮੰਨਦੀ, ਮੈਨੂੰ ਪਤਾ ਹੈ ਇਹਨੂੰ ਹੁਣ ਪੇਕੇ ਹੀ ਚਾਹੀਦੇ ਆ। ਉਹ ਵੇਲਾ ਯਾਦ ਕਰ ਜਿਸ ਦਿਨ ਮੈਂ ਪਹਿਲੇ ਦਿਨ ਫੌਜ 'ਚ ਗਿਆ ਸੀ।
ਹੋ ਗਿਆ ਉਹੀ ਕੰਮ।
ਕਿਉਂ?
ਮਾਂ ਬਣਨ ਵਾਲੀ ਇਹ।
ਅੱਛਾ।
ਆਹੋ।
ਵਾਹਿਗੁਰੂ ਗੁਰੂ। ਵਾਹਿਗੁਰੂ। ਵਾਹਿਗੁਰੂ।
ਨੇਹਾ, ਤੂੰ ਅੰਦਰ ਜਾ ਕੇ ਆਰਾਮ ਕਰ ਲੈ, ਮੈਂ ਕਰ ਲੂੰਗੀ ਕੋਈ ਕੰਮ ਧੰਦਾ। ਕਰ ਲਿਆ ਆਪਦੇ ਗੱਲ ਨੂੰ ਸਿਆਪਾ, ਹੁਣ ਸਾਂਭੀ ਚੱਲੋ ਉਹਨੂੰ ਬੈਠੇ ਨੂੰ।
ਤੂੰ ਹੀ ਕਹਿੰਦੀ ਸੀ ਉਹਨੂੰ ਲਿਆ ਲਿਆ।
ਪਰ ਮੈਨੂੰ ਕੀ ਪਤਾ ਸੀ ਆਹ 2-3 ਮਹੀਨੇ ਦਾ ਜਵਾਕ ਆ ਉਹਦੇ ਢਿੱਡ 'ਚ ਲਈ ਫਿਰਦੀ ਆ।
ਚੱਲ ਹੁਣ ਆਪ ਸਾਂਭ ਜਾ ਕੇ ਫਿਰ ਉਹਨੂੰ।
ਕਿਉਂ, ਮੈਂ ਕਿਉਂ ਸਾਂਭੂੰਗੀ?
ਹੋਰ ਹੁਣ ਤੈਨੂੰ ਸਾਂਭੂਗੀ ਹੁਣ?
ਮੇਰੇ ਤੋਂ ਨੀ ਕੋਈ ਸਾਂਭਦਾ ਸੁੰਭਦਾ ਹੈਗਾ, ਮੈਂ ਕਿਹੜਾ ਲੈ ਕੇ ਆਈ ਸੀ ਜਾ ਕੇ ਉਹਨੂੰ।
ਸਾਂਭਣਾ ਤੈਨੂੰ ਪਊ ਹੁਣ ਉਹਨੂੰ ਫਿਰ, ਜਿਹੜਾ ਸਿਆਪਾ ਗਲ ਪਾਇਆ ਹੁਣ।
ਤੇ ਜੇ ਇਹਦੇ ਕੋਈ ਨਾ, ਤੇ ਜੇ ਇਹਦੇ ਘਰ ਨੂੰ ਪਤਾ ਲੱਗਾ ਫੇਰ?
ਕੋਈ ਨਾ, ਤੂੰ ਉਹ ਤੋਂ ਬਚਤ ਰੱਖ, 2-3 ਦਿਨ ਬਰਿਆ ਕੇ ਰੱਖ ਇਹਨੂੰ। ਉਹਦੇ ਨੂੰ ਵਗ ਜੂਗਾ, ਛੁੱਟੀ ਆਇਆ ਹੋਇਆਗਾ, ਵਗ ਜੂਗਾ, ਫਿਰ ਗੱਲ ਠੰਡੀ ਪਈ, ਫਿਰ ਦੇਖਦੇ ਹਾਂ ਕੀ ਕਰਨਾਗਾ।
ਬਸ ਠੀਕ ਆ, ਹੁਣ ਤੁਸੀਂ ਆਪਦਾ ਆਪ ਦੇਖੋ ਵੀ ਕਿਵੇਂ ਕੀ ਕਰਨਾਗਾ। ਮੈਂ ਬਾਹਲੇ ਦਿਨ ਨਹੀਂ ਸਾਂਭ ਸਕਦੀ, ਮੇਰੇ ਤਾਂ ਆਪਦੇ ਨਹੀਂ ਕੰਮ ਧੰਦੇ ਮੁੱਕਦੇ, ਮੈਂ ਇਹਨੂੰ ਸੰਭਾਲੂੰਗੀ ਕਿ ਆਪਦਾ ਆਪ ਸੰਭਾਲੂੰਗੀ?
ਉਹ ਚੱਲ ਤੂੰ ਹੁਣ ਉਹ ਤੋਂ ਬਾਹਲੇ ਕੰਮ ਧੰਦੇ ਨਾ ਕਰਾਈਂ ਕੇਰਾਂ।
ਕੋਈ ਨਾ।
ਕੋਈ ਨਾ, ਕੇਰਾਂ 4 ਦਿਨ ਟਪਾ, ਦੇਖਦੇ ਹਾਂ ਫਿਰ ਕੀ ਬਣਦਾ।
ਆਹੋ, ਬਸ ਛੇਤੀ ਤੋਂ ਛੇਤੀ ਇਹਨੂੰ ਕੋਈ ਨਾ ਕੋਈ ਹੱਲ ਕਰੋ ਇਹਦਾ, ਨਹੀਂ ਮੈਂ ਨਹੀਂ ਇਹਨੂੰ ਰੱਖ ਸਕਦੀ ਬਾਹਲੇ ਟਾਈਮ ਇਹਨੂੰ ਘਰੇ। ਮੈਂ ਤਾਂ ਚੱਕ ਕੇ ਬੁੱਥੇ ਨੂੰ ਉੱਥੇ ਤੋਰ ਦੂੰ ਇਹਦੇ ਸਹੁਰੇ ਹੀ।
ਕਿਉਂ ਹੁਣ ਐਡੀ ਛੇਤੀ ਕੀ ਹੋ ਗਿਆ?
ਕਿਉਂ ਤੋਰਨਾ ਨਹੀਂ ਹੈਗਾ ਫਿਰ? ਮੈਨੂੰ ਕਿਹੜਾ ਪਤਾ ਸੀ ਮੈਨੂੰ ਸਾਂਭਣਾ ਪਊਗਾ ਇਹਨੂੰ। ਮੈਨੂੰ ਤਾਂ ਐਂ ਸੀ ਵੀ ਚੱਲ ਵਧੀਆ ਮੇਰੇ ਨਾਲ ਕੰਮ ਕਰਾਊਗੀ, ਪਰ ਇਹ ਨਹੀਂ ਨਾ ਵੀ ਇਹਦੇ ਮੂਹਰੇ ਮੈਂ ਕੰਮ ਕਰੀ ਜਾਵਾਂ ਸਾਰੀ ਉਮਰ।
ਤੈਨੂੰ ਤਾਂ ਐਂ ਸੀ ਮੇਰੀ ਸੇਵਾ ਕਰੂ ਵਧੀਆ।
ਚੱਲ ਕੋਈ ਨਾ, ਫਿਰ ਤੁਸੀਂ ਵੀ ਤਾਂ ਲੈਣ ਗਏ ਸੀ, ਨਾ ਲੱਗਦੇ ਉਦੋਂ ਮੇਰੇ ਮਗਰ।
ਉਲਟ ਪੈ ਗਿਆ ਨਾ ਸਾਰਾ ਕੰਮ ਹੁਣ।
ਉਹ ਤਾਂ ਹੱਥ ਨੂੰ ਹੱਥ ਆ, ਮੈਂ ਕਿਹੜਾ ਇਕੱਲੀ ਸੀ ਨਾਲ, ਤੂੰ ਵੀ ਐਸੇ ਤੈਨੂੰ ਵੀ ਐਂ ਸੀਗਾ ਵੀ ਉਹ ਛੇਤੀ ਘਰੇ ਆ ਜੇ।
ਚੱਲ ਕੋਈ ਨਾ, ਜਾ ਦੇਖ ਹੁਣ ਫਿਰ ਤੂੰ ਉਹਨੂੰ ਚਾਹ ਪਾਣੀ ਪਿਆ ਦੀ ਮਾੜਾ ਮੋਟਾ, ਰੈਸਟ ਕਰ ਲੂਗੀ।
ਚਾਹ ਪਾਣੀ ਕੋਈ ਨਾ, ਹੁਣ ਸਾਰਿਆਂ ਨੂੰ ਜਦੋਂ ਬਣਾ ਕੇ ਦਊਂਗੀ ਉਹਦੀ ਬਣਾ ਕੇ ਦਊਂਗੀ, ਸਪੈਸ਼ਲ ਤਾਂ ਉਹਦੇ ਵਾਸਤੇ ਬਣਾਉਣ ਤੋਂ ਰਹੀ ਮੈਂ।
ਚੱਲ ਜਾ ਕਰ ਲੈ ਫਿਰ ਕੰਮ ਧੰਦਾ ਜਾ ਕੇ।
ਚੰਗਾ।
ਹੁਣ ਤਾਂ ਬੜਾ ਚਾਅ ਚੜਿਆ ਸੀਗਾ, ਲਿਆ ਨੇਹਾ ਨੂੰ ਲਿਆ, ਹੁਣ ਪਤਾ ਲੱਗੂ ਜਦੋਂ ਕੰਮ ਕਰਨੇ ਪਏ ਆਪ ਨੂੰ ਸਾਰੇ।
ਮਾਂ, ਤੈਨੂੰ ਪਤਾ ਹੈ ਅੱਜ ਮੈਂ ਕਿੰਨੀ ਖੁਸ਼ ਹਾਂ? ਕਿਉਂਕਿ ਅੱਜ ਮੈਂ ਫਿਰ ਤੋਂ ਮਾਂ ਬਣਨ ਵਾਲੀ ਹਾਂ ਤੇ ਤੂੰ ਨਾਨੀ ਬਣਨ ਵਾਲੀ ਆ। ਪਰ ਮਾਂ, ਤੂੰ ਹੈ ਨਹੀਂ ਨਾ। ਮੈਨੂੰ ਪਤਾ ਜੇ ਤੂੰ ਹੁੰਦੀ ਨਾ, ਤੂੰ ਬਹੁਤ ਖੁਸ਼ ਹੋਣਾ ਸੀਗਾ। ਪਰ ਮਾਂ, ਤੇਰੀ ਕਮੀ ਨਾ ਕਦੇ ਵੀ ਪੂਰੀ ਨਹੀਂ ਹੋਣੀ। ਵੀਰਾ ਭਾਬੀ ਤਾਂ ਕਦੇ ਵੀ ਨਹੀਂ ਪੂਰੀ ਕਰ ਸਕਦੇ। ਤੈਨੂੰ ਪਤਾ ਹੈ ਮਾਂ, ਅੱਜ ਨਾ ਮੈਂ ਇੱਕ ਬਹੁਤ ਵੱਡੀ ਗਲਤੀ ਕੀਤੀ ਆ। ਮੈਂ ਨਾ ਆਪਦਾ ਸਹੁਰਾ ਪਰਿਵਾਰ ਛੱਡਤਾ ਵੀਰੇ ਤੇ ਭਾਬੀ ਕਰਕੇ। ਪਰ ਮਾਂ, ਮੈਨੂੰ ਸਮਝ ਹੀ ਨਹੀਂ ਆਉਂਦੀ ਮੈਂ ਕੀ ਕਰਾਂ। ਮਾਂ, ਤੂੰ ਹੀ ਦੱਸ ਦੇ ਮੈਨੂੰ, ਮੈਂ ਸਹੀ ਕਰ ਰਹੀ ਹਾਂ ਕਿ ਗਲਤ ਕਰ ਰਹੀ ਹਾਂਗੀ? ਤੈਨੂੰ ਪਤਾ ਹੈ ਮਾਂ, ਜੇ ਮੈਂ ਅੱਜ ਆਪਦੀ ਸੱਸ ਨੂੰ ਦੱਸਦੀ ਨਾ, ਉਹਨੇ ਵੀ ਬਹੁਤ ਖੁਸ਼ ਹੋਣਾ ਸੀਗਾ। ਪਰ ਕਿਵੇਂ ਦੱਸਾਂ ਉਹਨਾਂ ਨੂੰ ਤਾਂ ਨਾ ਮੈਂ ਬੇਇੱਜ਼ਤੀ ਕਰਕੇ ਘਰੋਂ ਕੱਢਤਾ। ਮਾਂ, ਮੈਂ ਕੀ ਕਰਾਂ, ਮੈਨੂੰ ਤੂੰ ਹੀ ਦੱਸ ਦੇ। ਮੈਨੂੰ ਕੋਈ ਵੀ ਰਸਤਾ ਨਹੀਂ ਦਿਖ ਰਿਹਾ। ਮਾਂ, ਤੂੰ ਆ ਜਾਣਾ ਵਾਪਸ, ਮੈਂ ਤੇਰੇ ਨਾਲ ਨਾ ਆਪਦਾ ਢਿੱਡ ਫਰੋਲਣਾਗਾ। ਇੱਥੇ ਤਾਂ ਮੇਰੀ ਕੋਈ ਵੀ ਗੱਲ ਨਹੀਂ ਸਮਝਦਾ, ਨਾ ਹੀ ਮੇਰੀ ਕੋਈ ਗੱਲ ਸੁਣਦਾਗਾ। ਧੀ ਦੀ ਤਾਂ ਇੱਕ ਨਾ ਮਾਂ ਹੀ ਹੁੰਦੀ ਹੈ। ਮਾਂ, ਤੂੰ ਆ ਜਾਣਾ। ਮਾਂ, ਤੂੰ ਮੇਰੀ ਆਵਾਜ਼ ਸੁਣ ਰਹੀ ਹੈ ਨਾ?
ਵੇ ਪੁੱਤ, ਤੂੰ ਕੋਈ ਫਿਕਰ ਕਰੀ ਜਾਨਾ ਇੰਨਾ? ਜਦੋਂ ਨੇਹਾ ਨੇ ਨਹੀਂ ਭੋਰਾ ਵੀ ਸੋਚਿਆ ਤੇਰੇ ਬਾਰੇ ਨਾ ਮੇਰੇ ਬਾਰੇ। ਮੈਂ ਤਾਂ ਪੁੱਤ ਉਹਨੂੰ ਨੂੰਹ ਹੀ ਨਹੀਂ ਬਣਾਇਆ ਸੀ, ਮੈਂ ਤਾਂ ਧੀ ਸਮਝਦੀ ਸੀ ਆਪਦੀ, ਤੇ ਨਾ ਉਹਨੂੰ ਨਿੰਮੋ ਦੀ ਯਾਦ ਆਉਂਦੀ ਹੈ ਕੋਈ।
ਬੇਬੇ, ਇੱਕ ਗੱਲ ਸਮਝ ਨਹੀਂ ਆਉਂਦੀ ਹੈ ਨਾ ਵੀ ਆਪਾਂ ਨੇਹਾ ਵਾਸਤੇ ਕੀ ਕੁਛ ਕਰੀ ਜਾਂਦੇ ਹਾਂ ਨਾ, ਕਿੰਨੀਆਂ ਖੁਸ਼ੀਆਂ ਦਿੱਤੀਆਂ ਨਾ ਆਪਾਂ ਉਹਨੂੰ, ਪਰ ਉਹ ਨਾ ਇੱਕਦਮ ਇੱਕ ਵਾਰੀ 'ਚ ਇੰਨਾ ਕੁਛ ਸਾਰਾ ਕੁਝ ਭੁੱਲ ਗਈ ਹੈ ਨਾ।
ਉਹੀ ਤਾਂ ਗੱਲ। ਹਾਂ, ਪਤਾ ਨਹੀਂ ਇਹੋ ਜਿਹੀ ਕੀ ਉਹਨੂੰ ਪੱਟੀ ਪੜ੍ਹਾਤੀ ਭਾਈ ਨੇ ਨਾਲੇ ਭਰਜਾਈ ਨੇ, ਜਿਹੜੀ ਇੰਨਾ ਬਦਲ ਗਈ ਆਪਣੇ ਨਾਲ।
ਬੇਬੇ, ਆਪਣੇ ਵੱਲ ਤਾਂ ਮੂੰਹ ਹੀ ਨਹੀਂ ਕਰਦੀ ਹੈ ਨਾ। ਜਿਵੇਂ ਆਪਾਂ ਕੋਈ ਉਹਨੂੰ ਕੋਈ ਨੁਕਸਾਨ ਕੀਤਾ ਹੋਵੇ ਨਾ, ਆਪਾਂ ਕੋਈ ਜ਼ੁਲਮ ਕੀਤਾ ਹੋਵੇ, ਸਾਰਾ ਕੁਝ ਇੱਕ ਪਲ ਦੇ ਵਿੱਚ ਐਂ ਲੱਗਦਾ ਵੀ ਇੱਕ ਵਾਰੀ 'ਚ ਸਭ ਕੁਝ ਭੁਲਾ ਤਾ ਉਹਨੇ ਹੈ ਨਾ।
ਨਾ, ਪਤਾ ਹੀ ਨਹੀਂ ਕੀ ਹੋ ਗਿਆ ਮੈਨੂੰ। ਅੱਗੇ ਮੇਰਾ ਇੰਨਾ ਕਰਦੀ ਸੀ ਬਾਹਲਾ ਜ਼ਿਆਦਾ, ਹਰੇਕ ਗੱਲ ਦੇ ਮੇਰੇ ਦੇ ਆਖੇ ਲੱਗਦੀ ਸੀ।
ਹੁਣ ਮੈਂ ਧੀ ਕਹਿ ਲਾਂ ਚਾਹੇ ਨੂੰਹ ਕਹਿ ਲਾਂ, ਕੋਈ ਉਹਨੂੰ ਫਰਕ ਹੀ ਨਹੀਂ ਪੈਂਦਾ।
ਕਿੰਨੀਆਂ ਮਿੰਨਤਾਂ ਕੀਤੀਆਂ ਜੀ ਨਾ ਬੇਬੇ ਵੀ ਚੱਲ ਨੇਹਾ ਚੱਲ, ਇੱਕ ਵਾਰ ਵੀ ਨਹੀਂ ਉਹਨੇ ਮੂੰਹੋਂ ਕਿਹਾ ਵੀ ਚੱਲ ਆਪਾਂ ਚੱਲਦੇ ਆਂ ਜੀ, ਹੈ ਨਾ।
ਕਿੰਨੀਆਂ ਉਹੀ ਤਾਂ ਹੈ। ਉਹਨੂੰ ਮੇਰੇ ਰੋਣ ਦਾ ਵੀ ਤਰਸ ਨਹੀਂ ਆਇਆ ਵੀ ਚਲੋ ਮਾਂ ਰੋਈ ਜਾਂਦੀ ਹੈ। ਇੱਕ ਤਾਂ ਹੁੰਦਾ ਵੀ ਉਹੀ ਕਰਦੀ ਹੈ ਬੁੜੀ, ਹੈ ਨਾ।
ਬੇਬੇ, ਆਪਣੇ ਤਾਂ ਕੀ ਤਰਸ ਖਾਣਾ ਸੀ, ਉਹਨੇ ਤਾਂ ਨਾ ਨਿੰਮੋ ਤੇ ਵੀ ਨਹੀਂ ਕਰਿਆ ਹੈਗਾ ਉਹਦੇ।
ਹਾਂ, ਜਿਹੜੀ ਢਿੱਡੋਂ ਜੰਮੀ ਉਹਤੇ ਵੀ ਨਹੀਂ ਕਰਿਆ, ਮੈਂ ਕੀ ਲੱਗਦੀ ਹਾਂ?
ਹਾਂ,
ਮੈਂ ਤਾਂ ਫਿਰ ਵੀ ਸੱਸ ਤਾਂ ਸੱਸ ਹੀ ਰਹੂੰ।
ਇਹੀ ਸੋਚ ਸੋਚ ਕੇ ਪਾਗਲ ਹੋ ਰਿਹਾ ਬੇਬੇ ਵੀ ਪਤਾ ਨਹੀਂ ਉਹਨੇ ਆਪਣੇ ਆਪ ਨੂੰ ਇੱਕ ਵਾਰੀ 'ਚ ਕਿਵੇਂ ਚੇਂਜ ਕਰ ਲਿਆ ਨਾ। ਪਰ ਬੇਬੇ, ਇੱਕ ਗੱਲ ਆ, ਮੈਨੂੰ ਪੱਕਾ ਪਤਾ ਉਹਦੀ ਕੋਈ ਮਜਬੂਰੀ ਹੋਣੀ ਆ।
ਹੋਊਗੀ ਤਾਂ ਕੋਈ ਗੱਲ ਹੀ, ਪਰ ਆਪਾਂ ਨੂੰ ਪਤਾ ਕਿਉਂ ਨਹੀਂ ਲੱਗ ਰਿਹਾ ਵੀ ਗੱਲ ਕੀ ਹੈ।
ਬੇਬੇ, ਤਾਂ ਪਤਾ ਕਰਨਾ ਪਊਗਾ ਨਾ, ਤਾਂ ਐਂ ਤਾਂ ਫਿਰ ਗਲਤ ਹੋ ਜੂ, ਕੀ ਪਤਾ ਉਹ ਆਪਣੇ ਆਪ 'ਚ ਕੀ ਸਹੀ ਜਾਂਦੀ ਹੋਊਗੀ, ਹੈ ਨਾ। ਬਹੁਤ ਜ਼ੁਲਮ ਕਰਦੇ ਆ ਬੇਬੇ ਉਹ।
ਕਰਦੀ ਹੋਣੇ ਹੋਰ ਹੁਣ ਤਾਂ ਹੀ ਨਹੀਂ ਡਰਦੀ ਹਾਂ ਕਹਿੰਦੀ ਆਉਣ ਨੂੰ, ਡਰਦੀ ਹੈ।
ਤਾਂ ਬੇਬੇ ਮੈਂ ਛੁੱਟੀ ਵੀ 4-5 ਦਿਨਾਂ ਲਈ ਆਇਆਗਾ।
ਹਾਂ, ਥੋੜ੍ਹੀ ਛੁੱਟੀ ਮਿਲੀ ਹੈ ਫਿਰ ਤੈਨੂੰ।
ਬੇਬੇ, ਉਹ ਵੀ ਨਹੀਂ ਮਿਲਦੀ ਸੀ, ਉਹ ਤਾਂ ਆਪਣੀ ਨਿੰਮੋ ਨੇ ਫੋਨ ਕਰਤਾ, ਤੁਸੀਂ ਦੱਸਤਾ ਮੈਨੂੰ, ਤਾਂ ਮੈਂ ਬਸ ਇੱਕ ਸਮਝਦਾ ਬੇਨਤੀ ਕੀਤੀ ਸੂਬੇਦਾਰ ਸਾਹਿਬ ਕੋਲ ਵੀ ਉਹਨਾਂ ਨੇ ਚਲੋ ਮੇਰੇ 'ਤੇ ਤਰਸ ਖਾ ਕੇ ਮੈਨੂੰ ਸਾਰੀ ਗੱਲ ਦੱਸਤੀ ਵੀ ਮੇਰੇ ਘਰ ਦਾ ਮਸਲਾ ਹੈਗਾ ਸਰ, ਤੁਸੀਂ ਮੈਨੂੰ ਛੁੱਟੀ ਦੇ ਦਿਓ।
ਹਾਂ। ਹੂੰ। ਹੂੰ। ਚਲੋ।
ਪਰ ਛੁੱਟੀ ਤਾਂ ਦੇ ਦੀ, ਪਰ ਬੇਬੇ ਕੀ ਬਣੂ ਆਪਣਾ?
ਮੈਨੂੰ ਤਾਂ ਆਪ ਨਹੀਂ ਕੋਈ ਸਮਝ ਆਉਂਦੀ ਵੀ ਇਹ ਗੱਲ ਕੀ ਬਣ ਗਈ ਆਪਣੇ ਘਰ ਦੀ ਕਹਾਣੀ। ਕੋਈ ਕੁੜੀ ਨਹੀਂ, ਕੁੜੀਆਂ ਨਹੀਂ ਵਾਲੀਆਂ, ਇੱਕ ਤਾਂ ਦਾ ਜੀ ਅੱਕਿਆ ਪਿਆ ਹੁੰਦਾ।
ਬੇਬੇ, ਸਾਰਾ ਕੁਝ ਖਰਾਬ ਹੋ ਗਿਆ, ਸਾਰਾ ਘਰ ਦੇਸੀ ਤੇਸੀ ਹੋ ਗਈ।
ਤੂੰ ਮੇਰੇ ਕੀ ਸਾਰੇ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕੋਈ ਕੀ ਕਰੀਏ ਕੀ ਨਾ।
ਹੱਸਦਾ ਵੱਸਦਾ ਘਰ ਸੀ ਬੇਬੇ, ਬਹੁਤ ਚਾਈਂ ਚਾਈਂ ਆਉਂਦਾ ਹੁੰਦਾ ਸੀ ਮੈਨੂੰ, ਵਾਰ ਦੇ ਵਿੱਚ ਹੀ ਵੇਖਦੀ ਹੁੰਦੀ ਸੀ ਨੇਹਾ। ਅੱਜ ਮੈਨੂੰ ਸੁੰਨਾ ਵਿਹੜਾ ਦਿਸਿਆ ਬੇਬੇ।
ਕੀ ਕਰਾਂ ਤੂੰ ਮੇਰੇ ਸਾਰੇ ਹੋ ਗਏ ਏਰੀਆ ਨਾ। ਆਪ ਤਾਂ ਤੁਰ ਗਿਆ, ਆਹ ਦੁੱਖ ਦੇਖਣ ਵਾਸਤੇ ਮੈਨੂੰ ਛੱਡ ਗਿਆ।
ਚੱਲ ਬੇਬੇ।
ਫਿਰਦੇ ਸਾਈਆਂ ਤੇਰੇ ਜਾਣ ਮਗਰੋਂ ਮੈਂ ਪੁੱਤ ਨੂੰ ਮਸਾਂ ਪਾਲਿਆ ਸੀ, ਪਾਲਿਆ, ਪੜ੍ਹਾਇਆ ਲਿਖਾਇਆ, ਵਿਆਹ ਲਿਆ ਸੀਗਾ। ਹੁਣ ਐਡਾ ਪਹਾੜ ਜਿੱਡਾ ਦੁੱਖ ਡਿੱਗ ਪਿਆ, ਕੀ ਕਰਾਂ? ਨਾ ਉਹ ਆਉਂਦੀ ਹੈ, ਨਾ ਉਹ ਮੇਰਾ ਪੁੱਤ ਵਿਆਹਾਂ 'ਚ ਰਿਹਾ, ਨਾ ਕੁਮਾਰਿਆਂ 'ਚ ਰਿਹਾ। ਪਤਾ ਨਹੀਂ ਕੀ ਹੋਇਆ ਉਹਨੂੰ, ਆਉਣ ਦਾ ਨਾਂ ਨਹੀਂ ਲੈਂਦੀ ਹੈਗੀ। ਮੇਰੇ ਪੁੱਤ ਦਾ ਘਰ ਪੱਟਿਆ ਗਿਆ। ਹਾਏ ਓ ਰੱਬਾ।
ਮੰਮੀ, ਫੋਨ ਚੱਕ ਲੈ, ਤੈਨੂੰ ਪਤਾ ਤੇਰੇ ਬਿਨਾਂ ਮੇਰਾ ਜੀ ਨਹੀਂ ਲੱਗਦਾ, ਤੂੰ ਆ ਜਾ।
ਸਮਝ ਨਹੀਂ ਆਉਂਦੀ ਯਾਰ ਹੁਣ ਕੀ ਕਰੀਏ। ਨੇਹਾ ਦੀ ਡਿਲੀਵਰੀ ਤੇ ਵੀ ਖਰਚਾ ਬਹੁਤ ਹੋ ਜਾਊਗਾ, ਇੰਨਾ ਖਰਚਾ ਆਪਾਂ ਦੱਸ ਕਿੱਥੋਂ ਕਰਾਂਗੇ? ਚੱਲ ਕੋਈ ਲਾਉਣੇ ਆ ਸਕੀਮ, ਐਂ ਤਾਂ ਨਹੀਂ ਲੋਟ ਆਉਣਾ ਹੈਗਾ ਇੰਨਾ ਇੰਨਾ ਖਰਚਾ ਕਰਕੇ। ਚੱਲ ਘਰੇ ਚੱਲ ਕੇ ਨਾ ਸੀਰਤ ਨਾਲ ਕਰਦੇ ਰਹੇ।
ਹਾਂ ਜੀ ਮੰਗੇ, ਕੀ ਹਾਲ ਆ?
ਠੀਕ ਹੈ, ਵਧੀਆ ਡਾਕਟਰ, ਹੋਰ ਠੀਕ ਹੈ?
ਹੋਰ ਠੀਕ ਹੈ? ਵਧੀਆ ਵਧੀਆ।
ਹਾਂ ਵਧੀਆ।
ਹੋਰ ਭੈਣ ਕਿਵੇਂ ਹੁਣ, ਠੀਕ ਹੈ?
ਹਾਂ ਠੀਕ ਹੈ, ਵਧੀਆ ਹੁਣ ਤਾਂ।
ਅੱਛਾ, ਖੇਤ ਆਇਆ ਸੀ ਇੱਧਰ?
ਖੇਤ ਜਾ ਕੇ ਆਇਆ ਸੀਗਾ, ਬਸ ਗੇੜਾ ਮਾਰਨ ਆਇਆ ਸੀਗਾ।
ਅੱਛਾ, ਹੋਰ ਹੁਣ ਕਿਵੇਂ ਆ, ਠੀਕ ਆ ਜੀ?
ਹਾਂ ਠੀਕ ਹੈ, ਵਧੀਆ।
ਉਹਦਾ ਧਿਆਨ ਰੱਖਿਆ ਕਰੋ, ਉਹਦੇ ਕੋਲੇ ਹੁਣ ਨਿੱਕਾ ਨਿਆਣਾ ਹੋਣ ਵਾਲਾ, ਤੈਨੂੰ ਦੱਸਿਆ ਸੀ ਮੈਂ।
ਹਾਂ ਹਾਂ ਬਾਈ।
ਤੇ ਆਪਣੇ ਲੇਡੀਜ਼ ਡਾਕਟਰ ਨੂੰ ਦਿਖਾਇਆ ਸੀਗਾ ਮਾਨਸਾ?
ਨਹੀਂ ਬਾਈ, ਜਾਣਾ ਹੈਗਾ, ਅੱਜ ਦਾ ਹਨੇਰਾ ਜਿਹਾ ਹੁੰਦਾ ਜਾਂਦਾ, ਮੈਂ ਕਿਹਾ ਚੱਲ ਕੱਲ੍ਹ ਨੂੰ ਸਵੇਰੇ ਦਿਖਾ ਆਵਾਂਗੇ।
ਅੱਛਾ, ਨਾਲੇ ਬਾਹਲਾ ਬੂਲਾ ਕੰਮ ਨਾ ਕਰਾਇਆ ਕਰੋ ਉਹ ਤੋਂ।
ਉਹ ਨਾ ਨਾ ਬਾਈ, ਕੰਮ ਥੋੜ੍ਹੀ ਕਰਾਉਣਾ ਹੈ, ਤੇਰੀ ਭਾਬੀ ਕੰਮ ਤਾਂ ਉਹਨੂੰ ਕਰਾਉਂਦੇ ਹੀ ਨਹੀਂ ਹੈਗੀ ਜਮਾ, ਆ ਵਿਹਲੀ ਰੱਖਦੇ ਉਹਨੂੰ।
ਮੈਨੂੰ ਲੱਗਿਆ ਯਾਰ ਜਿਵੇਂ ਕੋਈ ਭਾਰਾ ਕੰਮ ਕਰਦੀ ਹੁੰਦੀ ਆ ਭੈਣ।
ਉਹ ਨਾ ਨਾ ਬਾਈ, ਉਹ ਤਾਂ ਨਣਦ ਭਰਜਾਈ ਵਧੀਆ ਮਿਲ ਕੇ ਰਹਿੰਦੀਆਂ ਨੇ, ਇਹੋ ਤਾਂ ਕੋਈ ਗੱਲ ਹੀ ਨਹੀਂ ਹੈਗੀ ਕੰਮ ਕੁੰਮ ਵਾਲੀ ਤਾਂ।
ਨਾਲੇ ਇੱਕ ਗੱਲ ਹੋਰ ਦੱਸ ਯਾਰ, ਭੈਣ ਉਰੇ ਕਾਹਤੋਂ ਲਿਆ ਰੱਖੀ ਆ ਤੁਸੀਂ? ਕੀ ਗੱਲ ਹੋ ਗਈ? ਫੌਜੀ ਸਾਹਿਬ ਕਿਤੇ ਬਾਹਰ ਬੂਰ ਗਏ ਹੋਏ ਆ ਲੰਮੇ ਸਫ਼ਰ ਤੇ?
ਉਹ ਨਹੀਂ ਬਾਈ, ਕੀ ਦੱਸਾਂ ਮੈਂ ਤੈਨੂੰ ਯਾਰ,
ਹਾਂ,
ਉਹ ਨਾ ਦਾਜ ਮੰਗਦਾ ਸੀਗਾ।
ਦਾਜ ਮੰਗਦਾ ਸੀ?
ਹਾਂ ਬਈ, ਇੰਨਾ ਦਾਜ ਹੁਣ ਕਿੱਥੋਂ ਦੇ ਦਈਏ? ਪਹਿਲਾਂ ਵੀ ਟਰੱਕ ਭਰ ਕੇ ਦਿੱਤਾ ਹੈਗਾ, ਐ ਹੁਣ ਵਾਰ-ਵਾਰ ਕਿੱਥੋਂ ਦੇਈ ਜਾਈਏ?
ਇਹ ਵੀ ਗੱਲ ਤੇਰੀ ਠੀਕ ਆ ਨਾ, ਇੰਨਾ ਹੁਣ ਮੂੰਹ ਵੀ ਨਹੀਂ ਭਰਿਆ ਜਾਂਦਾ।
ਹਾਂ ਬਈ।
ਚੱਲ ਕੋਈ ਨਾ, ਤੇ ਧਿਆਨ ਰੱਖੀ ਆਪਦੀ ਭੈਣ ਦਾ, ਚੰਗਾ?
ਠੀਕ ਹੈ ਬਾਈ, ਜਦੋਂ ਬਈ ਡਾਕਟਰ ਦੇ ਗਿਆ ਨਾ, ਮੈਂ ਚੱਲ ਤੇਰੀ ਗੱਲ ਕਰਾ ਦੂੰ, ਮਾੜਾ ਜਿਹਾ ਕਹਿ ਦੀ ਚੰਗਾ, ਵਧੀਆ ਗੌਰ ਜੀ ਨਾਲ ਦੇਖ ਲੈਂਦੇ ਨੇ ਫਿਰ, ਨਹੀਂ ਤਾਂ ਤੈਨੂੰ ਪਤਾ ਹੀ ਅੱਜ ਕੱਲ੍ਹ।
ਹਾਂ ਹਾਂ, ਕੋਈ ਨਾ, ਮੇਰੀ ਗੱਲ ਕਰਵਾ ਦੀ। ਕੋਈ ਨਾ ਕੋਈ ਨਾ ਕੋਈ ਨਾ, ਕੋਈ ਨਾ, ਮੇਰੀ ਗੱਲ ਕਰਵਾ ਦੀ।
ਚੱਲ ਠੀਕ ਹੈ ਬਾਈ।
ਠੀਕ ਆ।
ਇਹਨੂੰ ਕੀ ਲੱਗਦਾ ਵੀ ਇਹਦੀ ਭਾਬੀ ਬਦਲ ਗਈ, ਦੁਨੀਆ ਬਦਲ ਜੂ, ਪਰ ਮੈਂ ਨਹੀਂ ਬਦਲਦੀ। ਤੈਨੂੰ ਤਾਂ ਮੈਂ ਕਰਦੀ ਹਾਂ ਖੁਸ਼ ਚੰਗੀ ਤਰ੍ਹਾਂ। ਆ ਜਾਂਦੇ ਤੇਰੇ ਵੀਰੇ ਨੂੰ, ਲਾਉਣੀ ਆ ਕੋਈ ਸਕੀਮ, ਕੋਈ ਨਾ ਕੋਈ ਸਕੀਮ ਤਾਂ ਲਾਉਣੀ ਪਊ। ਜਾਂ ਤਾਂ ਤੈਨੂੰ ਇਸ ਘਰੋਂ ਕਢਵਾ ਦੂੰਗੀ ਜਾਂ ਫਿਰ ਹਮੇਸ਼ਾ ਹਮੇਸ਼ਾ ਲਈ ਤੂੰ ਇੱਥੇ ਹੀ ਰਹੇਂਗੀ। ਆ ਲਓ ਜੀ ਪਾਣੀ।
ਅੱਛਾ ਭਾਬੀ, ਤੁਸੀਂ ਲੈ ਆਏ ਸੀ?
ਹਾਂ ਨੇਹਾ, ਪਾਣੀ ਤਾਂ ਮੈਂ ਲਿਆਈ ਸੀਗੀ।
ਚੱਲ ਕੋਈ ਨਹੀਂ।
ਨੇਹਾ, ਉਹ ਮੈਂ ਨਾ ਤੇਰੇ ਵੀਰ ਨਾਲ ਕੋਈ ਗੱਲ ਕਰਨੀ ਸੀਗੀ ਤੇ ਤੂੰ ਜਾ ਕੇ ਆਰਾਮ ਕਰ ਲੈ, ਚੰਗਾ?
ਚੱਲ ਠੀਕ ਹੈ ਭਾਬੀ।
ਹਾਂ। ਹੁਣ ਇਹਦਾ ਕੀ ਹੱਲ ਕਰਨਾਗਾ, ਕੋਈ ਸੋਚਿਆਗਾ ਤੁਸੀਂ?
ਯਾਰ ਮੈਂ ਤਾਂ ਆਪ ਇਹੀ ਸੋਚਦਾ ਆਇਆ ਖੇਤੋਂ ਵੀ ਕੀ ਕਰੀਏ ਇਹਦਾ।
ਇਹ ਤਾਂ ਦਿਨੋਂ ਦਿਨ ਮੁਸੀਬਤ ਵੱਧਦੀ ਜਾਂਦੀ ਆ। ਆ 5-7 ਮਹੀਨੇ ਨੂੰ ਇਹਦੀ ਡਿਲੀਵਰੀ ਕਰਾਉਣੀ ਪਊਗੀ, ਫਿਰ ਜਵਾਕ ਵੀ ਆਪਾਂ ਸਾਂਭਾਂਗੇ, ਸਾਰੀ ਸੰਭਾਲ ਆਪਾਂ ਨੂੰ ਕਰਨੀ ਪਊਗੀ।
ਹੋਰ ਆਪਾਂ ਇੰਨਾ ਖਰਚਾ ਕਿੱਥੋਂ ਕਰਾਂਗੇ?
ਉਹੀ ਤਾਂ ਮੈਂ ਤੁਹਾਨੂੰ ਕਿੰਨੇ ਦਿਨਾਂ ਦੀ ਕਹੀ ਜਾਂਦੀ ਆ। ਮੈਂ ਤਾਂ ਇਹ ਕਹਿਣੀ ਆ ਵੀ ਕੋਈ ਇਹੋ ਜਿਹੀ ਸਕੀਮ ਲਾਈਏ ਜਿਹੜਾ ਆਪਾਂ ਨੂੰ ਘਰੋਂ ਕੱਢ ਦਈਏ।
ਕਿਵੇਂ ਕੱਢੀਏ ਘਰੋਂ ਹੁਣ? ਇਹੋ ਜਿਹੀ ਸਕੀਮ ਕੀ ਲਾਈਏ ਯਾਰ?
ਮੇਰੇ ਕੋਲ ਹੈਗੀ ਇੱਕ ਸਕੀਮ।
ਕਿਹੜੀ?
ਆਪਾਂ ਤੈਨੂੰ ਝੂਠ ਬੋਲਿਆ ਹੋਇਆ ਵੀ ਮੈਂ ਪ੍ਰੈਗਨੈਂਟ ਆ, ਤੇ ਮੈਂ ਇਹਨੂੰ ਇਹ ਗੱਲ ਕਹਿ ਦੂੰਗੀ ਵੀ ਭਾਈ ਮੈਨੂੰ ਤਾਂ ਮੇਰੇ ਪੇਕੇ ਸਾਂਭਣ ਆਈ ਜਾਂਦੇ ਨੇ, ਤੇਰੇ ਬਾਈ ਕੋਲ ਤਾਂ ਟਾਈਮ ਹੁੰਦਾ ਨਹੀਂ, ਉਹ ਤਾਂ ਸਾਰਾ ਦਿਨ ਖੇਤ 'ਚ ਲੱਗਿਆ ਰਹਿੰਦਾ ਗਾ, ਵੀ ਉਹ ਮੈਨੂੰ ਤਾਂ ਸਾਂਭ ਲੈਣਗੇ, ਹੁਣ ਤੈਨੂੰ ਕਿੱਥੋਂ ਸਾਂਭਣਗੇ? ਵੀ ਤੂੰ ਐਂ ਕਰ, ਆਪਦੇ ਸਹੁਰੇ ਵਗ ਜਾ।
ਹੁਣ ਸਹੁਰੇ ਕਿਵੇਂ ਜਾਊਗੀ?
ਲੈ, ਜਾਂ ਤਾਂ ਫਿਰ ਤੂੰ ਉਹਦੀ ਹਮਾਇਤ ਕਰ ਲਾ।
ਚੱਲ ਕੋਈ ਨਾ, ਦੇਖਦੇ ਹਾਂ ਫਿਰ ਕੀ ਬਣਦਾ ਹੈਗਾ।
ਹਾਂ, ਇਹੀ ਸਕੀਮ ਵਧੀਆ ਰਹੂਗੀ। ਨਹੀਂ ਨਹੀਂ ਇਹ ਘਰੋਂ ਜਾਂਦੀ ਹੈਗੀ। ਹੁਣ ਇਹ ਤਾਂ ਹੈ ਨਹੀਂਗਾ ਵੀ ਇਹਦਾ ਘਰ ਵਾਲੇ ਨੂੰ ਦੁਬਾਰਾ ਇੱਥੋਂ ਲੈਣ ਆ ਜਾਊਗਾ।
ਉਹ ਤਾਂ ਕਿਵੇਂ ਆਉਣਗੇ ਹੁਣ, ਇੰਨੀ ਤਾਂ ਬੇਇੱਜ਼ਤ ਕਰਕੇ ਕੱਢੇ ਨੇ ਉਹ ਘਰੋਂ।
ਫਿਰ ਗੱਲ ਤਾਂ ਉਹੀ ਆ, ਇਹ ਤਾਂ ਆਪਾਂ ਨੂੰ ਕੋਈ ਸਕੀਮ ਲਾਉਣੀ ਪਊ ਤਾਂ ਹੀ ਇਹ ਘਰੋਂ ਨਿਕਲੂਗੀ।
ਚੱਲ ਕੋਈ ਨਾ, ਲਾਉਣੇ ਕੋਈ ਸਕੀਮ।
ਹਾਂ।
ਪਤਾ ਵੀ ਨਾ ਲੱਗੇ ਇਹਨੂੰ ਤੇ ਨਾ ਹੀ ਉਹਨਾਂ ਨੂੰ ਪਤਾ ਲੱਗੇ।
ਹੋਰ
ਤਰੀਕਾ ਕੋਈ ਇਹੋ ਜਿਹਾ ਹੋਵੇ।
ਬਾਕੀ ਤੁਸੀਂ ਡਾਕਟਰ ਨਾਲ ਗੱਲ ਕੀਤੀ ਸੀਗੀ?
ਡਾਕਟਰ ਤਾਂ ਮਿਲਿਆ ਸੀ, ਡਾਕਟਰ ਕਹਿੰਦਾ ਦਿਖਾਇਆ ਉਹ ਕਹਿੰਦਾ।
ਹੋਰ ਹੁਣ ਉਹ ਤਾਂ ਦਿਖਾਉਣਾ ਹੀ ਪਊਗਾ, ਕੱਲ੍ਹ ਨੂੰ ਐਵੇਂ ਕੋਈ ਨੁਕਸਾਨ ਹੋ ਗਿਆ, ਸਾਰੀ ਇਸ ਗੱਲ ਆਪਣੇ ਪੈ ਜੂਗੀ, ਸਿਆਪਾ ਇਹਦਾ।
ਗੱਲ ਤਾਂ ਖਰਚੇ ਦੀ ਆ, ਇੰਨਾ ਖਰਚਾ ਆਪਾਂ ਕਿੱਥੋਂ ਕਰਾਂਗੇ?
ਫਿਰ ਹੁਣ ਇੱਕ ਵਾਰ ਤਾਂ ਪੈਸੇ ਲਾਉਣੇ ਪੈਣਗੇ, ਤਾਂ ਹੀ ਤਾਂ ਕਹਿਣੀ ਆ ਵੀ ਪੈਸੇ ਲਾਉਣ ਤੋਂ ਪਹਿਲਾਂ ਨੂੰ ਇੱਕ ਦੋ ਦਿਨਾਂ 'ਚ ਘਰੋਂ ਕੱਢ ਦੋ, ਵਧੀਆ ਰਹਾਂਗੇ।
ਚੱਲ ਕੋਈ ਨਾ, ਫਿਰ ਦੇਖਦੇ ਹਾਂ ਕੀ ਬਣਦਾ ਹੈਗਾ।
ਹਾਂ, ਚੱਲ ਤੁਸੀਂ ਘੰਟਾ ਆਰਾਮ ਕਰ ਲਓ, ਮੈਂ ਇੱਕ ਵਾਰ ਦਾ ਕੰਮ ਧੰਦਾ ਦੇਖ ਲਾਂ।
ਰੋਟੀ ਖਾ ਲਈ ਪੁੱਤ?
ਹਾਂ ਬੇਬੇ, ਮੇਰਾ ਜੀ ਨਹੀਂ ਕਰਦਾ।
ਕਿਉਂ ਪੁੱਤ? ਰੋਟੀ ਤਾਂ ਖਾ ਲਿਆ ਕਰ, ਜੀ ਕੀ ਕਰ, ਕਿਉਂ ਨਹੀਂ ਕਰਦਾ ਤੇਰਾ?
ਤੁਸੀਂ ਤਾਂ ਕਿਹਾ ਸੀ ਮੰਮੀ ਨੂੰ ਲੈ ਕੇ ਆਵਾਂਗੇ, ਲੈ ਕੇ ਤਾਂ ਆਏ ਨਹੀਂ।
ਪੁੱਤ ਲਿਆਵਾਂਗੇ, ਆਈ ਨਹੀਂ ਹੈਗੀ, ਗਏ ਤਾਂ ਲੈਣੀ ਸੀ।
ਤੁਸੀਂ ਮੈਨੂੰ ਹਰ ਵਾਰ ਗੱਪ ਮਾਰ ਦਿੰਦੇ ਹੋ।
ਗੱਪ ਕਿਉਂ ਮਾਰ ਦਿੰਦੇ ਪੁੱਤ? ਲੈ ਕੇ ਆਵਾਂਗੇ, ਮੈਂ ਜਾ ਕੇ ਆਉਂਗੀ, ਰੋਂਦੇ ਨਹੀਂ ਹੁੰਦੇ, ਲੈ ਕੇ ਆਵਾਂਗੇ ਆਪਾਂ, ਠੀਕ ਆ? ਮਨ ਨਹੀਂ ਖਰਾਬ ਕਰਦੇ ਹੁੰਦੇ। ਬਹੁਤ ਸਿਆਣੀ ਮੇਰੀ ਧੀ ਤਾਂ।
ਬੇਬੇ।
ਹਾਂ ਪੁੱਤ।
ਮੇਰੇ ਕੋਲ ਤਾਂ ਫੋਨ ਆ ਗਿਆ, ਮੈਨੂੰ ਤਾਂ ਪਰਸੋਂ ਜਾਣਾ ਪਊਗਾ।
ਅੱਛਾ।
ਹਾਂ ਬੇਬੇ।
ਫਿਰ ਨੇ ਇੱਕ ਵਾਰੀ ਆਪਾਂ ਹੋਰ ਨਾ ਜਾ ਆਉਂਦੇ ਨੇ ਕੋਲ।
ਨਹੀਂ ਬੇਬੇ, ਹੁਣ ਉਹਨੇ ਸਮਝਣਾ ਨਹੀਂ ਹੈਗਾ। ਆਇਆ ਤਾਂ ਇਸੇ ਕਰਕੇ ਸੀ, ਚੱਲ ਮੈਂ ਨੇਹਾ ਨੂੰ ਸਮਝਾ ਕੇ ਲਿਆਉਂਗਾ।
ਹਾਂ।
ਪਰ ਬੇਬੇ ਫਿਰ ਹੁਣ ਜਾਣਾ ਹੀ ਪਊ, ਉਧਰ ਹੀ ਮਜਬੂਰੀ ਹੈ ਨਾ। ਉਹਦਾ ਜਿਹੜਾ ਕੁਛ ਹੋਣਾ ਸੀ ਬੇਬੇ ਹੋ ਗਿਆ, ਮੇਰੀ ਕਿਸਮਤ 'ਚ ਲਿਖਿਆ ਹੀ ਇਹ ਸੀ।
ਮੈਂ ਇਹ ਕਹਿੰਦੀ ਸੀ ਵੀ ਮੈਂ ਇਕੱਲੀ ਜਾਵਾਂ।
ਨਾ ਨਾ ਬੇਬੇ, ਤੇਰੇ ਜਾਏ ਦਾ ਕੋਈ ਫਾਇਦਾ ਨਹੀਂ, ਤੈਨੂੰ ਪਤਾ ਤਾਂ ਹੈਗਾ ਕਿਵੇਂ ਬੋਲਦੇ ਨੇ ਉਹ।
ਉਹ ਤਾਂ ਬੋਲਦੇ ਆ, ਆਪਣਾ ਘਰ ਤਾਂ ਸੁੰਨਾ ਹੋ ਗਿਆ ਨਾ, ਆ ਜਵਾਕੜੀ ਦਾ ਮੂੰਹ ਦੇਖ ਭੋਰਾ ਬਕ ਨਿਕਲਿਆ।
ਸੁਣਨਾ ਬੇਬੇ, ਫਿਰ ਹੁਣ ਤਾਂ ਮਨ ਸਮਝਾਉਣਾ ਹੀ ਪਊਗਾ, ਕੋਈ ਹੱਲ ਵੀ ਨਹੀਂ ਆਪਣੇ ਕੋਲੇ। ਆਪਣੇ ਹੱਥ 'ਚ ਹੁੰਦਾ ਫਿਰ ਤਾਂ ਸਭ ਕੁਝ ਕਰ ਲੈਂਦੇ ਨਾ। ਜਿੰਨੀ ਵਾਹ ਸੀ ਆਪਾਂ ਤਾਂ ਬੇਇੱਜ਼ਤ ਹੋ ਕੇ ਆ ਗਏ।
ਹੁਣ ਫਿਰ ਕੀ ਕਰਾਂ?
ਤੂੰ ਹੀ ਦੱਸ ਦੇ ਵੀ ਆਹ ਕਰ ਲਾ। ਖਬਰ ਉਹਦੇ ਮਨ ਨੂੰ ਹੋਇਆ ਕੀ ਆ। ਆਪਾਂ ਮੇਰੇ ਤਾਂ ਅੱਗੇ ਇੰਨਾ ਆਖੇ ਲੱਗਦੀ ਸੀ, ਇੱਕ ਵਾਰੀ ਕਹਿੰਦੀ ਨਾ ਪੁੱਤ ਐਂ ਨਹੀਂ ਕਰਨਾ, ਐਂ ਕਰਨਾ, ਕਹਿੰਦੀ ਹਾਂ ਮਾਂ ਐਂ ਕਰ ਲੈਂਦੇ ਹਾਂ।
ਪਤਾ ਬੇਬੇ ਮੈਨੂੰ, ਤਾਂ ਹੀ ਤਾਂ ਯਕੀਨ ਨਹੀਂ ਹੁੰਦਾ ਦਿਲ ਮੇਰੇ ਨੂੰ ਵੀ ਐਵੇਂ ਕਿਵੇਂ ਹੋ ਗਿਆ ਹਨਾ।
ਉਹੀ ਤਾਂ ਇੰਨੀ ਕਿਉਂ ਬਦਲ ਗਈ?
ਚੱਲ ਬੇਬੇ, ਜਿਹੜਾ ਕੁਛ ਹੋਣਾ ਸੀ ਹੋ ਗਿਆ ਹਨਾ, ਰੱਬ ਦੀਆਂ ਖੇਡਾਂ ਨੇ। ਨਿੰਮੋ ਪੁੱਤ, ਤੂੰ ਵੀ ਮਨ ਸਮਝਾ ਲਾ, ਹੁਣ ਨਹੀਂ ਆਉਂਦੀ ਮੰਮੀ ਤੇਰੀ। ਬਾਰ-ਬਾਰ ਰੋਣ ਦਾ ਕੋਈ ਫਾਇਦਾ ਨਹੀਂ ਹੈਗਾ, ਉਹਨੂੰ ਆਪਣੀ ਫਿਕਰ ਨਹੀਂ ਹੈਗੀ। ਠੀਕ ਆ, ਬੇਬੇ ਹੈਗੀ ਨਾ ਆਪਣੀ। ਠੀਕ ਆ ਪੁੱਤ, ਚੱਲ ਬੇਬੇ ਮੈਂ ਵੀ ਕਰਦਾ ਤਿਆਰੀ।
ਚੰਗਾ ਠੀਕ।
ਠੀਕ ਆ।
ਕੀ ਕਰਾਂ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ। ਮੈਂ ਤਾਂ ਐਂ ਕਹਿੰਦੀ ਮੈਂ ਚੋਰ ਨੂੰ ਜਾ ਕੇ ਆਵਾਂ, ਤੇਰੇ ਪਾਪਾ ਦੇ ਚੋਰ ਨੂੰ ਜਾ ਕੇ ਆਵਾਂ ਮੈਂ, ਮੈਨੂੰ ਕੀ ਫਰਕ ਪੈ ਜੂਗਾ? ਖਬਰ ਮੇਰੇ ਆਖਾ ਮੰਨ ਹੀ ਲਵੇ। ਹੈਂ, ਮੈਂ ਪੂਰਾ ਉਹ ਕਰੂੰਗੀ ਉਹਨੂੰ, ਬਰਿਆਊਂ ਤਰਿਆਉਂਗੀ ਪੂਰਾ ਆਪਦੇ ਬੰਨਿਓ ਉਹ ਕਰ ਦੂੰਗੀ। ਖਬਰ ਆਖੇ ਲੱਗ ਜੇ ਹੈ ਨਾ ਪੁੱਤ, ਤੇਰੇ ਮੰਮਾ ਆ ਜੇ ਨਾ, ਨਾਲੇ ਤੇਰਾ ਜੀ ਲੱਗ ਜੇ, ਨਾਲੇ ਮੇਰਾ ਲੱਗ ਜੂ। ਪਾਪਾ ਨੇ ਤਾਂ ਜਾਣਾ ਹੀ ਹੈ ਫਿਰ ਫੌਜ 'ਚ ਹੈ ਨਾ। ਚਲ ਮੈਂ ਜਾ ਕੇ ਆਉਂਗੀ। ਹੈਂ, ਤੇ ਰੋਟੀ ਹੁਣ ਤਾਂ ਖਾ ਲਾ ਫਿਰ।
ਨਾ, ਭੁੱਖ ਨਹੀਂ ਮੈਨੂੰ।
ਭੁੱਖ ਨਹੀਂ? ਚਲ ਚਾਹ ਬਣਾ ਕੇ ਦੇਵਾਂਗੀ ਹੁਣ। ਹੈਂ, ਚੰਗਾ, ਤੂੰ ਖੇਡ ਲੈ, ਜੇ ਪੈਣਾ ਪੈ ਜਾ, ਮੈਂ ਚਾਹ ਬਣਾਉਣੀ ਆ।
ਨੀ ਆ ਕਿੱਧਰ ਨੂੰ ਮੂੰਹ ਚੱਕੀ ਆਉਂਦੀ ਆ। ਇੱਕ ਤਾਂ ਸਾਰੇ ਟੱਬਰ ਨੂੰ ਆਦਤ ਆ, ਨਾ ਤਾਂ ਫੋਨ ਫਾਨ ਕਰਕੇ ਹੁਣ ਜਿਹਦਾ ਜੀ ਕਰਦਾ ਚੱਕ ਕੇ ਬੁੱਥ ਇੱਧਰ ਨੂੰ ਤੁਰਿਆ ਆਉਂਦਾ। ਇਦੋਂ ਪਹਿਲਾਂ ਇਹ ਬੁੜੀ ਹੰਗਾਮਾ ਖੜਾ ਕਰੇ, ਨੇਹਾ ਨੂੰ ਨਾ ਪਤਾ ਲੱਗ ਜੇ, ਹੁਣ ਗੇਟ ਲਾ ਕੇ ਆਵਾਂ। ਹਾਂ ਬੇਬੇ, ਕੋਈ ਕਸਰ ਰਹਿ ਗਈ ਸੀ ਜਿਹੜੀ ਤੂੰ ਹੁਣ ਕੱਢਣ ਆ ਗਈ?
ਪੁੱਤ ਐਂ ਕਾਹਤੋਂ ਬੋਲਦੀ ਆ, ਫਿਰ ਵੀ ਰਿਸ਼ਤੇਦਾਰੀ ਦਾ ਕੰਮ ਆ।
ਰਿਸ਼ਤੇਦਾਰ ਤਾਂ ਬੇਬੇ ਤੁਸੀਂ ਆਪ ਨੇ ਨਹੀਂ ਦੇਖੀ ਹੈਗੀ, ਉਸ ਦਿਨ ਕਿੰਨਾ ਜਲੂਸ ਕੱਢਿਆ ਤੁਸੀਂ। ਮਾੜਾ ਮੋਟਾ ਐਂ ਦੇਖ ਲੈਂਦੇ ਵੀ ਭਾਈ ਅਸੀਂ ਕੁੜੀ ਦੇ ਪੇਕੇ ਘਰੇ ਚੱਲੇ ਆ।
ਫਿਰ ਅਸੀਂ ਤਾਂ ਆਪਦੀ ਨੂੰਹ ਨੂੰ ਲੈਣ ਹੀ ਆਏ ਸੀ ਪੁੱਤ।
ਫਿਰ ਜਦੋਂ ਅਸੀਂ ਨਹੀਂ ਭੇਜਣੀ ਬੇਬੇ, ਤੁਹਾਨੂੰ ਉਧਰ ਵੀ ਦੱਸ ਤੇ ਹੁਣ ਬਾਰੀ ਬਾਰੀ ਲਿਖ ਕੇ ਦੇਈਏ ਤੁਹਾਨੂੰ?
ਕਿਉਂ ਨਹੀਂ ਭੇਜਣੀ? ਸਾਨੂੰ ਇਸ ਗੱਲ ਦਾ ਨਹੀਂ ਪਤਾ ਲੱਗਦਾ ਕੀ ਗੱਲ ਹੋ ਗਈ, ਸਾਤੋਂ ਕੀ ਗਲਤੀ ਹੋ ਗਈ ਹੈ ਜੀ।
ਸਾਨੂੰ ਨਹੀਂ ਪਤਾ ਹੈਗਾ ਕੀ ਗਲਤੀ ਹੋਈ ਹੈ ਕੀ ਨਹੀਂ, ਬਸ ਅਸੀਂ ਆਪਦੀ ਕੁੜੀ ਨਹੀਂ ਭੇਜਣੀ ਤਾਂ ਨਹੀਂ ਭੇਜਣੀ ਹੈਗੀ।
ਤੇ ਉਧਰੋਂ ਤਾਂ ਮੇਰੇ ਪੁੱਤ ਦਾ ਫੋਨ ਆ ਰਿਹਾ ਤੇ ਹਾੜੇ ਮੇਰੀ ਧੀ ਬਣ ਕੇ ਤੂੰ ਮੇਰੀ ਨੂੰਹ ਮੇਰੀ ਝੋਲੀ ਪਾ ਦੇ।
ਬੇਬੇ ਮੇਰੇ ਨਾਲ ਨਾ ਇੰਨਾ ਮੱਥਾ ਨਾ ਮਾਰ, ਨਾ ਹੀ ਮੇਰੇ ਇੰਨਾ ਦਿਮਾਗ ਕੰਮ ਕਰਦਾ ਵੀ ਮੈਂ ਬਾਰੀ ਬਾਰੀ ਤੁਹਾਨੂੰ ਇੱਕੋ ਗੱਲ ਕਹੀ ਜਾਵਾਂ। ਜਦੋਂ ਤੁਹਾਨੂੰ ਗੱਲ ਹੀ ਨਿਬੇੜਦੀ ਭਾਈ ਅਸੀਂ ਨਹੀਂ ਭੇਜਣੀ ਹੈਗੀ, ਆਪਦੀ ਕੁੜੀ ਕਿਉਂ ਭੇਜੀਏ?
ਉਦੋਂ ਮੇਰੀ ਪੋਤੀ ਦਾ ਹਾਲ ਦੇਖ, ਬਿਮਾਰ ਉਹ ਹੋਈ ਪਈ ਹੈਗੀ।
ਫਿਰ ਉਹ ਤਾਂ ਤੁਹਾਡੀ ਟੈਨਸ਼ਨ ਹੈ ਨਾ, ਆਪਦੀ ਪੋਤੀ ਨੂੰ ਸੰਭਾਲ ਕੇ ਰੱਖੋ।
ਹਾੜੇ, ਇੱਕ ਵਾਰੀ ਤੋਰ ਦੇ, ਗੱਲ ਹੀ ਕਰਾ ਦੇ।
ਨਾ ਨਾ ਬੇਬੇ, ਬੇਬੇ ਜਾ ਉਹਦੇ ਘਰੇ ਵਗ ਜਾ, ਤੁਸੀਂ ਤਾਂ ਵਿਹਲੇ ਤੁਰੇ ਫਿਰਦੇ ਹੋ, ਜਿਹਦਾ ਜੀ ਕਰਦਾ ਚੱਕ ਕੇ ਬੂਥਾ ਇੱਥੇ ਆ ਜਾਂਦਾ।
ਪੁੱਤ ਹਾੜੇ, ਗੱਲ ਤਾਂ ਕਰਾ ਦੇ।
ਭਾਬੀ, ਗੇਟ ਤਾਂ ਖੋਲ ਦੇ। ਦੇਖੀ, ਬੇਬੇ ਨਾਲ ਮਿਲ ਤਾਂ ਲੈਣ ਦੇ ਇੱਕ ਵਾਰੀ। ਨਹੀਂ ਜਾਂਦੀ ਹੈਗੀ ਭਾਬੀ ਮੈਂ ਬੇਬੇ ਨਾਲ। ਭਾਬੀ, ਗੇਟ ਖੋਲ ਦੇ। ਭਾਬੀ।
ਬੇਬੇ ਤੂੰ ਜਾ, ਤੈਨੂੰ ਕਹਦਾ ਨਾ ਨਹੀਂ ਤੋਰਨੀ ਅਸੀਂ ਕੁੜੀ।
ਪੁੱਤ, ਆਖਰੀ ਵਾਰ ਕਹਿਨੀ ਆ, ਲਾਸਟ ਵਾਰ ਮਿਲਿਆ ਦੇ, ਗੱਲ ਹੀ ਕਰਾ ਦੇ।
ਮੇਰੇ ਨਾਲ ਦਿਮਾਗ ਨਾ ਖਾ, ਜਾ ਆਪਦਾ ਕੰਮ ਕਰ ਲੈ, ਅਸੀਂ ਵਿਹਲੇ ਨਹੀਂ ਹੈਗੇ ਤੁਹਾਡੇ ਵਾਂਗੂ। ਭੈਣੇ ਇੱਥੇ ਨਾ ਬੈਣ ਪਾ, ਸਾਡੇ ਘਰ ਤਾਂ ਪਹਿਲੇ ਨਹੀਂ ਕੰਜਰ ਕਲੇਸ਼ ਮੁੱਕਦਾ, ਆਪਦੇ ਘਰ ਦੀਆਂ ਸੁੱਖ ਸਾਂਦ ਭਾਲਦੀਆਂ, ਸਾਡੇ ਇੱਥੇ ਬੈਣ ਪਾਉਣ ਲੱਗ ਗਈ।
ਧੀਏ, ਤੈਨੂੰ ਲਾਸਟ ਵਾਰ ਕਹਿਨੀ ਆ, ਇੱਕ ਵਾਰੀ ਤਾਂ ਮਿਲਿਆ ਦੇ।
ਮੈਂ ਨਹੀਂ ਮਿਲਾਉਣਾ ਹੈਗਾ, ਜਾ ਘਰੇ ਵਗ ਜਾ ਆਪਦੇ। ਇਹ ਨਹੀਂ ਆਈ ਨਹੀਂ ਜਾਂਦੀ ਹੈਗੀ, ਚੱਲ ਘਰੇ ਆਪਦੇ, ਚੱਲ ਚੱਲ। ਪਹਿਲਾਂ ਨਹੀਂ ਸੀ ਤੁਹਾਨੂੰ ਦੀਂਦਾ, ਉਦੋਂ ਦਾ ਜਲੂਸ ਕੱਢਦੇ ਸੀਗੇ ਇੱਥੇ ਆ ਕੇ। ਚੱਲ ਇੱਥੇ ਆਉਣ ਦੀ ਕੋਈ ਲੋੜ ਨਹੀਂ ਹੈਗੀ ਹੁਣ, ਸਾਡਾ ਤੁਹਾਡੇ ਨਾਲ ਕੋਈ ਰਿਸ਼ਤੇ ਨਹੀਂ ਹੈਗਾ ਜਦੋਂ। ਜਾ ਵਗ ਜਾ।
ਪੁੱਤ ਹਾੜੇ।
ਚੱਕ ਕੇ ਬੂਥਾ ਤੁਰੇ ਆਉਂਦੀ ਇੱਧਰ ਨੂੰ, ਹੋਰ ਤਾਂ ਕੋਈ ਕੰਮ ਹੀ ਨਹੀਂ ਹੈਗਾ ਵਿਹਲੀ ਨੂੰ। ਆ ਜਾਣੇ ਹਾਂ ਬਾਹਰ।
ਭਾਬੀ, ਬੇਬੇ ਬਾਗੀ?
ਹਾਂ, ਉਹ ਤਾਂ ਜਾਣਾ ਹੀ ਸੀ, ਉਹਨੂੰ ਕਿਹੜਾ ਰੱਖਣਾ ਸੀ ਮੈਂ ਇੱਥੇ।
ਭਾਬੀ, ਗੱਲ ਰੱਖਣ ਦੀ ਨਹੀਂ, ਮੈਨੂੰ ਮਿਲ ਤਾਂ ਲੈਣ ਦਿੰਦੀ।
ਮਿਲ ਕੇ ਤੂੰ ਦੱਸ ਕੀ ਕਰਨਾ? ਉਦੋਂ ਤਾਂ ਤੇਰੇ ਭਰਾ ਦੀ ਇੰਨੀ ਬੇਇੱਜ਼ਤੀ ਕਰਕੇ ਗਏ ਨੇ ਉਹ, ਤੇ ਹਲੇ ਵੀ ਤੂੰ ਮਿਲਣ ਨੂੰ ਤਰਸਦੀ ਉਹਨਾਂ ਨੂੰ।
ਭਾਬੀ, ਜਿੱਦ ਬਹਿਸ ਤਾਂ ਦੋਨਾਂ ਦੇ ਵਿੱਚ ਹੀ ਹੋਈ ਸੀਗੀ, ਪਰ ਫਿਰ ਵੀ ਮੈਂ ਉਹਨਾਂ ਦੀ ਬੇਇੱਜ਼ਤੀ ਕਰਤੀ ਸੀਗੀ।
ਬੇਇੱਜ਼ਤੀ ਕਰੀ ਸੀ ਨਾ, ਫਿਰ ਉਦੋਂ ਵਗ ਜਾਂਦੀ, ਕਿਉਂ ਰਹੀ ਸੀ ਇੱਥੇ? ਅਸੀਂ ਕਿਹੜਾ ਕਿਹਾ ਸੀ ਵੀ ਰਹਿ ਭੋਰੇ।
ਭਾਬੀ, ਮੈਂ ਕੀ ਕਰਾਂ, ਬਸ ਮੈਂ ਜਾਣਾ ਹੀ ਨਹੀਂ ਚਾਹੁੰਦੀ। ਭਾਬੀ, ਮਿਲ ਲੈਣ ਦਿੰਦੀ।
ਨਹੀਂ ਮਿਲਣਾ ਹੈਗਾ, ਚੁੱਪ ਕਰਕੇ ਕੰਮ ਕਰ ਲੈ। ਇਹਨਾਂ ਗੱਲਾਂ 'ਚ ਤੇਰਾ ਬੜਾ ਧਿਆਨ ਰਹਿੰਦਾ, ਐ ਨਹੀਂ ਪਤਾ ਹੈਗਾ ਵੀ ਕਿੰਨੇ ਕੰਮ ਪਏ ਆ ਘਰ ਦੇ।
ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ। ਦੱਸ, ਬੇਬੇ ਆਈ ਸੀ, 2 ਮਿੰਟ ਮਿਲ ਲੈਂਦੀ, ਫਿਰ ਕੀ ਹੋ ਜਾਂਦਾ? ਬੇਬੇ ਪਤਾ ਨਹੀਂ ਕੀ ਸੋਚਦੀ ਹੋਊਗੀ ਵੀ ਨੇਹਾ ਨੇ ਕਿਹਾ ਹੋਊਗਾ ਵੀ ਮਿਲਣਾ ਨਹੀਂਗਾ।
ਮੰਗੇ।
ਹੂੰ।
ਲੈ ਚਾਹ ਪੀ ਲਾ।
ਉਹ ਰੱਖ ਦੇ ਯਾਰ, ਪੀ ਲਾ ਕੋਈ ਨਾ।
ਉੱਠ ਖੜ, ਮੈਂ ਕੋਈ ਗੱਲ ਕਰਨੀ ਆ।
ਉਹ ਕੀ ਹੋ ਗਿਆ ਯਾਰ, ਸਵੇਰੇ ਸਵੇਰੇ ਰੌਲਾ ਪਾਉਣ ਲੱਗੇ ਨੇ ਹੈਗੇ।
ਮੈਂ ਤਾਂ ਤੈਨੂੰ ਰੌਲਾ ਪਾਉਂਦੀ ਲੱਗਣੀ ਹੈਗੀ, ਬਾਹਲੀ ਭੈਣ ਚੰਗੀ ਲੱਗਦੀ ਨਾ ਤੈਨੂੰ ਹੁਣ ਆਪਦੀ।
ਹਾਂ ਦੱਸ।
ਮੈਂ ਇਹ ਕਹਿੰਦੀ ਸੀ, ਕੱਲ ਇਹਨਾਂ ਦੀ ਬੁੜੀ ਕਿੰਨਾ ਜਲੂਸ ਕੱਢ ਕੇ ਗਈ ਹੈ ਮੇਰਾ ਇੱਥੇ। ਹੁਣ ਮੈਂ ਨਹੀਂ ਚਾਹੁੰਦੀ ਵੀ ਬਾਰੀ ਬਾਰੀ ਕਦੇ ਕੋਈ ਇਹਨਾਂ ਦੇ ਟੱਬਰ ਦਾ ਮੈਂਬਰ ਆ ਜਾਏ, ਕਦੇ ਕੋਈ। ਮੇਰੇ ਤੋਂ ਤਾਂ ਹੁਣ ਝੱਲੀਆਂ ਨਹੀਂ ਜਾਂਦੀਆਂ ਹੈਗੀਆਂ, ਇਹਨੂੰ ਦਫਾ ਕਰ ਇੱਥੋਂ।
ਅੱਛਾ, ਤੂੰ ਮੈਨੂੰ ਦੱਸਿਆ ਨਹੀਂ ਪਹਿਲਾਂ ਵੀ ਕੱਲ ਬੁੜੀ ਆਈ ਸੀ ਨਾ।
ਹੁਣ ਮੈਂ ਕੱਲੀ ਕੱਲੀ ਗੱਲ ਦੱਸਿਆ ਕਰ ਤੈਨੂੰ।
ਚੱਲ ਹੁਣ ਦੱਸ ਫਿਰ ਕੀ ਕਰਨਾ ਅੱਗੇ?
ਉਹ ਤਾਂ ਕੱਲ ਕਹਿੰਦੀ ਅਸੀਂ ਨੇਹਾ ਨੂੰ ਲੈਣ ਆਏ ਆਂਗੇ। ਮੈਂ ਕਿਹਾ ਬਈ ਇਸ ਤਾਂ ਤੋਰਨੀ ਨਹੀਂ ਹੈਗੀ ਤੁਹਾਨੂੰ, ਉਧਰ ਕਿੰਨੀ ਤੁਸੀਂ ਜਲੂਸ ਕੱਢ ਕੇ ਗਏ ਹੋ ਸਾਡਾ। ਮੈਂ ਤਾਂ ਧੱਕੇ ਨਾਲ ਘਰੋਂ ਕੱਢੀ ਜਾਂਦੀ ਨਹੀਂ ਸੀਗੀ ਉਹ।
ਅੱਛਾ, ਹੁਣ ਫਿਰ ਕੀ ਕਰੀਏ?
ਮੇਰੀ ਗੱਲ ਸੁਣ, ਜਿਹੜੀ ਮੈਂ ਸਕੀਮ ਸੋਚੀ ਹੈ ਨਾ, ਉਹੀ ਕੰਮ ਆਊਗੀ ਤੇ ਉਹਦੇ ਨਾਲ ਨੇਹਾ ਘਰੋਂ ਨਿਕਲੂਗੀ।
ਦੇਖ ਲੈ ਯਾਰ, ਕਿਤੇ ਗਲਤ ਨਾ ਹੋਏ ਕੁਛ।
ਮੇਰੀ ਗੱਲ ਸੁਣ, ਅੱਜ ਫੌਜੀ ਨੇ ਜਾਣਾਗਾ ਤੇ ਇਦੋਂ ਪਹਿਲਾਂ ਉਹ ਵਗ ਜੇ, ਆਪਾਂ ਨੇਹਾ ਨੂੰ ਭੇਜ ਦਿੰਦੇ ਹਾਂ ਕਿਸੇ ਨਾ ਕਿਸੇ ਬਹਾਨੇ। ਆਪੇ ਖਰਚਾ ਸਾਰਾ ਚੱਕੀ ਜਾਣਗੇ, ਹੁਣ ਆਪਾਂ ਕਿੰਨਾ ਕੁ ਚੱਕੀ ਜਾਵਾਂਗੇ ਇਹਦਾ ਖਰਚਾ?
ਅੱਜ ਜਾਣਾ ਹੁਣ? ਹੋਰ ਆਪਾਂ ਕਿੱਥੋਂ ਚੱਕਾਂਗੇ? ਆਪਣੇ ਕੋਲ ਨਹੀਂ ਹੈਗਾ ਇੰਨਾ ਖਰਚਾ ਭਰਨ ਨੂੰ।
ਮੈਂ ਤਾਂ ਹੀ ਤਾਂ ਕਹਿਣੀ ਆ, ਮੈਂ ਲਾਈ ਆ ਜਿਹੜੀ ਸਕੀਮ, ਉਹਦੇ ਨਾਲ ਇਹ ਘਰੋਂ ਨਿਕਲ ਜੂਗੀ। ਹੋਰ ਆਪਾਂ ਨੂੰ ਕੀ ਚਾਹੀਦਾਗਾ? ਮੈਂ ਤਾਂ ਐਂ ਇਕੱਲੀ ਚੰਗੀ, ਮੈਂ ਤਾਂ ਸਾਰੇ ਘਰ ਦੇ ਕੰਮ ਇਕੱਲੇ ਕਰ ਲਿਆ ਕਰੂੰ। ਮੈਨੂੰ ਕਿੱਥੇ ਤਾਂ ਮੈਂ ਇਹਨੂੰ ਨੌਕਰਾਣੀ ਬਣਾ ਕੇ ਰੱਖਣਾ ਸੀ, ਕਿੱਥੇ ਹੁਣ ਮੈਂ ਨੌਕਰਾਣੀ ਬਣੀ ਪਈ ਆ ਇਹਦੀ।
ਚੱਲ ਫਿਰ ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ।
ਚੱਲ ਠੀਕ ਆ, ਚਾਹ ਪੀ ਕੇ ਬਾਹਰ ਆ ਜਾ।
ਠੀਕ ਹੈ, ਚੱਲ ਮੈਂ ਆਉਣਾ।
ਉੱਠ ਗਈ ਨੇਹਾ?
ਹਾਂਜੀ ਭਾਬੀ। ਭਾਬੀ, ਮੇਰੀ ਕਿੱਟ ਕਿੱਧਰ ਚੱਕੀ ਜਾਂਦੇ ਹੋ?
ਨੇਹਾ, ਮੈਂ ਤਾਂ ਨਾ ਤੈਨੂੰ ਐਂ ਕਹਿੰਦੀ ਸੀ, ਦੇਖ ਤੈਨੂੰ ਹੁਣ ਪਤਾ ਹੀ ਹੈ ਵੀ ਮੇਰੀ ਕੰਡੀਸ਼ਨ ਕਿਵੇਂ ਦੀ ਹੋਈ ਪਈ ਆ, ਤੇ ਮੈਂ ਚੱਲੀ ਆਂ ਆਪਦੇ ਪੇਕੇ।
ਹਾਂ,
ਤੇਰਾ ਬਾਈ ਸਾਰਾ ਦਿਨ ਖੇਤ ਹੁੰਦਾ ਹੈਗਾ, ਇਹਨੂੰ ਤਾਂ ਕਦੇ ਹੋਈ ਨਹੀਂ ਟਾਈਮ ਲੱਗਦਾ ਹੈਗਾ, ਤਾਂ ਹੀ ਮੈਂ ਚੱਲੀ ਆਂ ਵੀ ਇਹਦਾ ਮੇਰੇ ਵੱਲ ਧਿਆਨ ਨਹੀਂ ਜਾਂਦਾ। ਹੁਣ ਇਹ ਖੇਤ ਦੇ ਕੰਮ ਸੰਭਾਲੇ ਕਿ ਘਰ ਦੇ ਕੰਮ ਸੰਭਾਲੇ?
ਕੋਈ ਨਹੀਂ ਭਾਬੀ, ਫਿਰ ਮੈਂ ਹੈਗੀ ਆਂਗੀ।
ਨਹੀਂ ਨੇਹਾ, ਹੁਣ ਤੇਰੀ ਵੀ ਕੰਡੀਸ਼ਨ ਐਵੇਂ ਦੀ ਹੈ ਯਾਰ, ਤੇ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਤੂੰ ਨਾ ਆਪਦੇ ਸਹੁਰੇ ਵਗ ਜਾ।
ਭਾਬੀ, ਆਹ ਕਿਹੋ ਜਿਹੀ ਗੱਲ ਕਰਤੀ ਤੁਸੀਂ? ਤੁਹਾਨੂੰ ਪਤਾ ਤਾਂ ਹੈਗਾ ਮੈਂ ਤਾਂ ਉਹਨਾਂ ਦੀ ਵੀ ਇੰਨੀ ਬੇਇੱਜ਼ਤੀ ਕੀਤੀ ਹੈਗੀ।
ਨੇਹਾ, ਇਹ ਨਿੱਕੀ ਨਿੱਕੀ ਗੱਲਾਂ ਤਾਂ ਨਾ ਘਰਾਂ 'ਚ ਆਮ ਹੁੰਦੀਆਂ ਰਹਿੰਦੀਆਂ ਨੇ। ਫਿਰ ਕੀ ਹੋ ਗਿਆ ਜੇ ਤੂੰ ਉਹਨਾਂ ਨੂੰ ਕੁਝ ਬੋਲਤਾ, ਮਾਫੀ ਮੰਗ ਲਈ, ਨਾਲੇ ਸਹੁਰਾ ਪਰਿਵਾਰ ਹੀ ਅਸਲੀ ਘਰ ਹੁੰਦਾ ਬੰਦੇ ਦਾ।
ਭਾਬੀ, ਇਹ ਕੋਈ ਨਿੱਕੀ ਗੱਲ ਨਹੀਂ ਹੈਗੀ ਤੁਹਾਨੂੰ।
ਉਹ ਕੁਛ ਨਹੀਂ ਹੁੰਦਾ ਨੇਹਾ, ਤੂੰ ਇੱਕ ਵਾਰੀ ਜਾ ਤਾਂ ਸਹੀ ਆ ਘਰ।
ਹੋਰ ਮੈਂ ਕਹੀ ਤਾਂ ਜਾਨੀ ਆ।
ਵੀਰੇ, ਤੁਸੀਂ ਨਾ ਮੈਨੂੰ ਹੱਥੀਂ ਵਿਆਹ ਕੇ ਤੋਰਿਆ ਸੀ, ਮੈਂ ਕੋਈ ਨਿਕਲ ਕੇ ਨਹੀਂ ਗਈ ਸੀ। ਤੁਹਾਨੂੰ ਕੀ ਲੱਗਦਾ ਹੁਣ ਉਹ ਮੈਨੂੰ ਘਰੇ ਵਾੜ ਲੈਣਗੇ?
ਨੇਹਾ, ਤੇਰਾ ਘਰ ਨਾ ਤੈਨੂੰ ਬਹੁਤ ਪਿਆਰ ਕਰਦਾ ਗਾ, ਉਹ ਤਾਂ ਵਿਚਾਰਾ ਉਦੋਂ ਤੇਰੀ ਇੰਨੀ ਮਿੰਨਤਾਂ ਕਰਦਾ ਸੀਗਾ ਤੇ ਹੁਣ ਵੀ ਤੈਨੂੰ ਉਹ ਅਪਣਾ ਲੂਗਾ। ਕਿਉਂ ਐਵੇਂ ਜ਼ਿੰਦਗੀ ਖਰਾਬ ਕਰਨੀ ਆਪਦੀ? ਕੱਲ ਘਰਾਣੇ ਫਿਰ ਕਿੱਥੇ ਜਾਏਂਗੀ ਤੂੰ? ਸਾਰੀ ਉਮਰ ਪੇਕੇ ਘਰੇ ਨਹੀਂ ਬੈਠੀਆਂ ਚੰਗੀਆਂ ਲੱਗਦੀਆਂ ਕੁੜੀਆਂ।
ਭਾਬੀ, ਉਦੋਂ ਮੈਨੂੰ ਤੁਸੀਂ ਦੋਨਾਂ ਨੇ ਇਹੀ ਗੱਲ ਕਹੀ ਸੀ ਕਿ ਪੇਕੇ ਚਾਹੀਦੇ ਨੇ ਕਿ ਸਹੁਰੇ।
ਫਿਰ ਮੈਂ ਹੁਣ ਪੇਕੇ ਰੱਖ ਲਏ ਸੀ ਤਾਂ ਹੁਣ ਤੁਸੀਂ ਮੈਨੂੰ ਵੀ ਘਰੋਂ ਬਾਹਰ ਕੱਢੀ ਜਾਂਦੇ ਹੋ।
ਨਹੀਂ ਨਹੀਂ ਨੇਹਾ, ਘਰੋਂ ਬਾਹਰ ਕੱਢਣ ਦੀ ਗੱਲ ਨਹੀਂ ਹੈਗੀ। ਦੇਖ, ਤੇਰੀ ਨਿੱਕੀ ਜਿਹੀ ਕੁੜੀ ਆ ਹਨਾ, ਉਹਦੀ ਸਾਰੀ ਜ਼ਿੰਦਗੀ ਖਰਾਬ ਹੋ ਜੂਗੀ। ਮਾਂ ਦਾ ਪਿਆਰ ਨਾ ਧੀ ਲਈ ਬਹੁਤ ਜ਼ਰੂਰੀ ਹੁੰਦਾ। ਨਾਲੇ ਤੂੰ ਤਾਂ ਤੈਨੂੰ ਪਤਾ ਹੋਵੇ ਵੀ ਤੇਰੀ ਮਾਂ ਹੈ ਨਹੀਂ, ਤੂੰ ਕਿੰਨਾ ਬਿਲਕਦੀ ਹੈ ਮਾਂ ਪਿੱਛੇ।
ਭਾਬੀ, ਇਹ ਗੱਲਾਂ ਤੁਹਾਨੂੰ ਹੁਣ ਕਿਉਂ ਸਮਝ ਆ ਰਹੀਆਂ ਨੇ? ਪਹਿਲਾਂ ਕਿਉਂ ਨਹੀਂ ਸਮਝ ਆਈਆਂ?
ਨੇਹਾ, ਮੈਂ ਤਾਂ ਤੇਰੇ ਭਲੇ ਲਈ ਸੋਚਦੀ ਆ ਵੀ ਦੇਖ, ਆਪਦੇ ਸਹੁਰੇ ਘਰੇ ਜਾਏਂਗੀ, ਤੇਰੀ ਸੱਸ ਵਿਚਾਰੀ ਦੇ ਕੱਲ ਆ ਕੇ ਗਈ ਆ, ਉਹ ਵੀ ਮਿੰਨਤਾਂ ਕਰਕੇ ਗਈ ਵੀ ਨੇਹਾ ਨੂੰ ਭੇਜ ਦੋ, ਜਾਣ 'ਚ ਹੀ ਫਾਇਦਾ। ਮੈਂ ਤਾਂ ਤੇਰੇ ਭਲੇ ਲਈ ਸੋਚਦੀ ਆ, ਬਾਕੀ ਤੇਰੀ ਮਰਜ਼ੀ ਆ।
ਵੀਰੇ, ਹੁਣ ਤੂੰ ਦੱਸ, ਪੇਕੇ ਰੱਖਾਂ ਕਿ ਸਹੁਰੇ ਰੱਖਾਂ?
ਉਹ ਚੱਲ ਕੋਈ ਨਾ, ਤੂੰ ਇੱਕ ਵਾਰ ਆਪਦੇ ਘਰੇ ਤਾਂ ਜਾ।
ਅਸੀਂ ਕਿਹੜਾ ਤੈਨੂੰ ਅਸੀਂ ਕੋ ਸਾਡਾ ਕੋਈ ਗੁੱਸਾ ਗਿਲਾ ਨਹੀਂ ਹੈਗਾ ਤੇਰੇ ਨਾਲ। ਕੋਈ ਨਾ, ਜਿਵੇਂ ਪਹਿਲਾਂ ਆਉਂਦੀ ਸੀ ਮਿਲਣ, ਉਵੇਂ ਆਈ ਜਾਈ, ਪਰ ਇੱਕ ਵਾਰੀ ਆਪਦੇ ਸਹੁਰੇ ਵਗ ਜਾ। ਲੈ ਫੜ।
ਭਾਬੀ, ਮੈਨੂੰ ਹੁਣ ਉਹ ਕਿੱਥੇ ਰੱਖਣਗੇ?
ਉਹ ਨਹੀਂ, ਰੱਖ ਲੈਣਗੇ ਨੇਹਾ, ਤੂੰ ਜਾ ਇੱਕ ਵਾਰ।
ਨਹੀਂ ਨਹੀਂ, ਕੋਈ ਨਾ।
ਵੀਰੇ, ਮੈਨੂੰ ਤੂੰ ਹੀ ਛੱਡਿਆ ਫਿਰ।
ਉਹ ਕੋਈ ਨਾ, ਮੈਨੂੰ ਤਾਂ 100 ਕੰਮ ਨੇ ਘਰੇ ਆ।
ਚੱਲ ਕੋਈ ਨਾ, ਵਗ ਜਾ।
ਵੀਰੇ, ਇੱਕ ਵਾਰ ਫੇਰ ਸੋਚ ਲਾ।
ਹੋ ਹੋ
ਉਹ ਕੋਈ ਨਾ, ਤੂੰ ਐਵੇਂ ਟੈਨਸ਼ਨ ਲਈ ਜਾਂਦੀ ਹੈਗੀ। ਨਿੰਮੋ ਪਤਾ ਤੈਨੂੰ ਕਿੰਨਾ ਯਾਦ ਕਰਦੀ ਹੈਗੀ। ਤੂੰ ਵਗ ਜਾ ਇੱਕ ਵਾਰ।
ਭਾਬੀ, ਕੋਈ ਨਹੀਂ, ਮੈਂ ਕੰਮ ਵੀ ਕਰ ਦਿਆ ਕਰੂੰ ਜੇ ਤੈਨੂੰ ਕੰਮ ਦੀ ਹੈਗੀ ਕੋਈ।
ਨਹੀਂ ਨਹੀਂ, ਮੈਂ ਕੋਈ ਕੰਮ ਨਹੀਂ ਕਰਾਉਣਾ ਹੈਗਾ, ਮੈਂ ਤਾਂ ਆਪ ਹੀ ਕਰ ਲਿਆ ਕਰੂ। ਤੂੰ ਆਪਦਾ ਘਰ ਸਾਂਭ ਜਾ ਕੇ ਜਾ।
ਚੱਲ ਚੰਗਾ ਵੀਰੇ, ਜਾਨੀ ਆ ਫਿਰ ਮੈਂ।
ਠੀਕ ਹੈ।
ਕਬਰਾਂ ਵਿੱਚੋਂ ਬੋਲ ਨੀ ਮਾਏ, ਦੁੱਖ ਸੁੱਖ ਧੀ ਨਾਲ ਫੋਲ ਨੀ ਮਾਏ। ਆਵਾਂ ਤਾਂ ਮੈਂ ਆਵਾਂ ਮਾਏ, ਮਾਂ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, Peke hunde mava ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, Peke hunde mava ਨਾਲ। ਭਾਬੀਆਂ ਨੱਕ ਵੁੱਲ ਵੱਟਦੀਆਂ ਨੇ ਤੇ ਵੀਰੇ ਬੇਬਸ ਲੱਗਦੇ ਨੇ। ਬੁੱਢੇ ਬਾਪ ਦੇ ਅੱਥਰੂ ਮਾਏ ਅੰਦਰੋਂ ਅੰਦਰ ਵਗਦੇ ਨੇ। ਉਹੀ ਘਰ ਹੈ ਉਹੀ ਵਿਹੜਾ ਮਾਂ, ਉਹੀ।